ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਟੌਪਿਕ ਕਰਾਂਗੇ ਭਾਰਤੀ ਵਿਦੇਸ਼ ਨੀਤੀ ਦੇ ਨਿਰਧਾਰਕ ਤੱਤ। ਭਾਰਤੀ ਵਿਦੇਸ਼ ਨੀਤੀ ਦੇ ਮੁੱਖ ਨਿਰਧਾਰਕ ਤੱਤਾਂ ਦੀ ਵਿਆਖਿਆ ਕਰਨੀ ਆ। ਹਾਂਜੀ, Determinants of Indian foreign policy. ਹਾਂਜੀ, ਪਹਿਲਾਂ ਵਿਦੇਸ਼ ਨੀਤੀ ਦਾ ਅਰਥ ਦੱਸਾਂਗੇ, ਫਿਰ ਆਪਾਂ ਇਹਦੇ ਨਿਰਧਾਰਤਿਕ ਤੱਤ ਤੇ ਵਿਦੇਸ਼ ਨੀਤੀ ਦੇ ਸਿਧਾਂਤ ਕੀ ਨੇ, ਉਹ ਆਪਾਂ ਚੈਨਲ ਤੇ ਆਲਰੇਡੀ ਟੌਪਿਕ ਅਪਲੋਡ ਕਰ ਰੱਖਿਆ, ਸੋ ਤੁਸੀਂ ਉਹ ਵੀ ਵਾਚ ਕਰ ਲੈਣਾ। ਆਧੁਨਿਕ ਯੁੱਗ ਵੱਡੇ ਰਾਸ਼ਟਰੀ ਰਾਜਾਂ ਦਾ ਯੁੱਗ ਹੈ, ਪਰ ਇਸ ਯੁੱਗ ਦੇ ਵਿੱਚ ਕੋਈ ਵੀ ਰਾਜ ਜਿਹੜੇ ਕਿ ਆਤਮ ਨਿਰਭਰ ਨਹੀਂ ਹੈਗਾ। ਹਰੇਕ ਦੇਸ਼ ਆਪਣੀਆਂ ਜ਼ਰੂਰੀ ਜ਼ਰੂਰਤਾਂ ਦੇ ਕਾਰਨ ਕਿਸੇ ਨਾ ਕਿਸੇ ਦੇਸ਼ ਉੱਪਰ ਡਿਪੈਂਡ ਕਰਦਾ ਅਤੇ ਜਦੋਂ ਜ਼ਰੂਰਤਾਂ ਪੂਰੀਆਂ ਕਰਨ ਤੋਂ ਇਲਾਵਾ ਵਿਗਿਆਨਿਕ ਵਿਕਾਸ ਨੇ ਵੀ ਵੱਖ-ਵੱਖ ਦੇਸ਼ਾਂ ਨੂੰ ਇੱਕ ਦੂਜੇ ਦੇ ਬਹੁਤ ਨੇੜੇ ਲੈ ਕੇ ਆਂਦਾ ਅਤੇ ਇਸ ਨੇੜਤਾ ਨੇ ਰਾਸ਼ਟਰਾਂ ਵਿੱਚ ਇੱਕ ਅੰਤਰਰਾਸ਼ਟਰਵਾਦ ਦੀ ਭਾਵਨਾ ਵਿਕਸਿਤ ਕੀਤੀ ਆ ਅਤੇ ਅਜਿਹੀ ਸਥਿਤੀ ਵਿੱਚ ਸਾਰੇ ਦੇਸ਼ਾਂ ਨੂੰ ਦੂਜੇ ਦੇਸ਼ਾਂ ਨਾਲ ਸੰਬੰਧ ਸਥਾਪਿਤ ਕਰਨੇ ਪੈਂਦੇ ਨੇ। ਦੂਜੇ ਦੇਸ਼ਾਂ ਨਾਲ ਆਪਣੇ ਸੰਬੰਧਾਂ ਦਾ ਪ੍ਰਬੰਧ ਕਰਨਾ ਹਰੇਕ ਰਾਜ ਦਾ ਜ਼ਰੂਰੀ ਅਤੇ ਮਹੱਤਵਪੂਰਨ ਕੰਮ ਮੰਨਿਆ ਜਾਂਦਾ। ਕਿਸੇ ਦੇਸ਼ ਵੱਲੋਂ ਵਿਦੇਸ਼ੀ ਸੰਬੰਧਾਂ ਨੂੰ ਚਲਾਉਣਾ ਜਾਂ ਅਜਿਹੇ ਸੰਬੰਧਾਂ ਦਾ ਪ੍ਰਬੰਧ ਕਰਨਾ ਸੰਬੰਧੀ ਅਪਣਾਈ ਗਈ ਨੀਤੀ ਨੂੰ ਆਪਾਂ ਕੀ ਕਹਿੰਦੇ ਹਾਂ? ਵਿਦੇਸ਼ ਨੀਤੀ ਦਾ ਨਾਂ ਦਿੱਤਾ ਜਾਂਦਾ। ਡਾਕਟਰ ਜੌਨਸਨ ਦੇ ਅਨੁਸਾਰ ਵਿਦੇਸ਼ ਨੀਤੀ ਮੁੱਖ ਰੂਪ ਦੇ ਵਿੱਚ ਵਿਦੇਸ਼ੀ ਸ਼ਕਤੀਆਂ ਸੰਬੰਧੀ ਸ਼ਾਸਨ ਦੀ ਕਲਾ। ਵਿਦੇਸ਼ੀ ਨੀਤੀ ਉਹਨਾਂ ਸਿਧਾਂਤਾਂ ਅਤੇ ਵਿਵਹਾਰਾਂ ਦਾ ਸਮੂਹ ਆ ਜਿਨ੍ਹਾਂ ਦੇ ਅਨੁਸਾਰ ਇੱਕ ਰਾਜ ਆਪਣੇ ਵਿਦੇਸ਼ੀ ਸੰਬੰਧਾਂ ਦਾ ਸੰਚਾਲਨ ਕਰਦਾ। ਹਰੇਕ ਦੇਸ਼ ਦੀ ਵਿਦੇਸ਼ ਨੀਤੀ ਦਾ ਮੁੱਖ ਨਿਸ਼ਾਨਾ ਰਾਸ਼ਟਰੀ ਹਿੱਤਾਂ ਨੂੰ ਵਿਕਸਿਤ ਕਰਨਾ ਹੁੰਦਾ। ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਨ ਵਾਲੇ ਤੱਤ ਜਿਹੜੇ ਕਿ ਕਾਫੀ ਨੇ, ਇਹਨਾਂ ਦੇ ਵਿੱਚੋਂ ਜਿਵੇਂ ਕਿ ਫਸਟ ਹੈਗਾ ਆਪਣਾ ਭੂਗੋਲਿਕ ਤੱਤ। ਹਾਂਜੀ, ਭੂਗੋਲਿਕ ਤੱਤ ਫਸਟ, ਜਿਓਗ੍ਰਾਫੀਕਲ ਫੈਕਟਰ। ਹਰੇਕ ਦੇਸ਼ ਦੀ ਭੂਗੋਲਿਕ ਸਥਿਤੀ ਕੁਦਰਤੀ ਤੌਰ 'ਤੇ ਉਸਦੀ ਵਿਦੇਸ਼ ਨੀਤੀ ਨੂੰ ਪ੍ਰਭਾਵਿਤ ਕਰਦੀ ਆ। ਭਾਰਤ ਏਸ਼ੀਆ ਦਾ ਇੱਕ ਮਹਾਨ ਦੇਸ਼ ਆ ਜੋ ਕਿ ਤਿੰਨਾਂ ਪਾਸਿਆਂ ਤੋਂ ਹਿੰਦ ਮਹਾਸਾਗਰ ਦੁਆਰਾ ਘਿਰਿਆ ਹੋਇਆ ਅਤੇ ਇਸ ਦੇ ਉੱਤਰੀ ਖੇਤਰ ਦੇ ਵਿੱਚ ਹਿਮਾਲਿਆ ਪਰਬਤ ਅਤੇ ਬਹੁਤ ਸਾਰੇ ਹੋਰ ਵੱਡੇ ਪਰਬਤ ਨੇ। ਭਾਰਤ ਦੀ ਉੱਤਰੀ ਸੀਮਾ ਦੇ ਵਿੱਚ ਨੇਪਾਲ, ਭੂਟਾਨ, ਚੀਨ, ਪੱਛਮ ਵਿੱਚ ਪਾਕਿਸਤਾਨ, ਪੂਰਬ ਵਿੱਚ ਬੰਗਲਾਦੇਸ਼, ਮਾਇਨਮਾਰ ਅਤੇ ਦੱਖਣ ਵਿੱਚ ਸ਼੍ਰੀਲੰਕਾ ਸਥਿਤ ਆ। ਭਾਰਤ ਦੇ ਰਾਸ਼ਟਰੀ ਵਿਕਾਸ ਲਈ ਇਹਨਾਂ ਸੀਮਾਵਰਤੀ ਦੇਸ਼ਾਂ ਦੇ ਨਾਲ ਚੰਗੇ ਸੰਬੰਧਾਂ ਦਾ ਹੋਣਾ ਜ਼ਰੂਰੀ ਆ। ਭਾਰਤ ਨੇ ਆਪਣੇ ਇਹਨਾਂ ਗੁਆਂਢੀ ਦੇਸ਼ਾਂ ਨਾਲ ਚੰਗੇ ਸੰਬੰਧ ਬਣਾਉਣ ਲਈ ਨਿਰੰਤਰ ਯਤਨ ਕੀਤੇ ਨੇ। ਭਾਰਤ ਲਈ ਇੱਕ ਸ਼ਕਤੀਸ਼ਾਲੀ ਜਲ ਸੈਨਾ ਰੱਖਣੀ ਜ਼ਰੂਰੀ ਹੈ, ਕਿਉਂਕਿ ਭਾਰਤ ਆਪਣੇ ਲੰਬੇ ਸਮੁੰਦਰੀ ਤੱਟ ਦੀ ਰੱਖਿਆ ਤਾਂ ਹੀ ਕਰ ਸਕਦਾ। ਭਾਰਤ ਦਾ ਬਹੁਤ ਜ਼ਿਆਦਾ ਵਪਾਰ ਸਮੁੰਦਰੀ ਰਸਤੇ ਹੁੰਦਾ ਅਤੇ ਹਿੰਦ ਮਹਾਂਸਾਗਰ ਵਿੱਚ ਅਮਰੀਕਾ, ਰੂਸ ਦੋਨਾਂ ਦੇ ਬਹੁਤ ਜ਼ਿਆਦਾ ਸੈਨਿਕ ਪ੍ਰਭਾਵ ਨੇ। ਭਾਰਤ ਨੂੰ ਦੋਨਾਂ ਦੇਸ਼ਾਂ ਵਿੱਚੋਂ ਕਿਸੇ ਵੀ ਦੇਸ਼ ਨਾਲ ਦੁਸ਼ਮਣੀ ਜਾਂ ਵਿਰੋਧਤਾ ਦਾ ਖਤਰਾ ਨਹੀਂ ਹੋ ਸਕਦਾ। ਜੇਕਰ ਭਾਰਤ ਨੇ ਗੁੱਟ ਨਿਰਪੇਖਤਾ ਨੀਤੀ ਦੀ ਚੋਣ ਕੀਤੀ ਹੈ ਤਾਂ ਇਸ ਚੋਣ ਨੂੰ ਪ੍ਰਭਾਵਿਤ ਕਰਨ ਵਾਲੇ ਤੱਤਾਂ ਵਿੱਚ ਭਾਰਤ ਦੀ ਭੂਗੋਲਿਕ ਸਥਿਤੀ ਦਾ ਤੱਤ ਵੀ ਸ਼ਾਮਿਲ ਆ। ਅੱਗੇ ਹੈਗਾ ਆਰਥਿਕ ਤੱਤ, ਇਕਨੋਮਿਕ ਫੈਕਟਰ।
ਹਾਂਜੀ, ਭਾਰਤੀ ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਨ ਵਾਲੇ ਤੱਤਾਂ ਵਿੱਚ ਆਰਥਿਕ ਤੱਤ ਵੀ ਸ਼ਾਮਲ ਆ। ਸੁਤੰਤਰਤਾ ਤੋਂ ਪਹਿਲਾਂ ਬਰਤਾਨਵੀ ਸ਼ਾਸਕਾਂ ਨੇ ਭਾਰਤ ਦੀ ਬਹੁਤ ਜ਼ਿਆਦਾ ਆਰਥਿਕ ਲੁੱਟ ਖਸੁੱਟ ਕੀਤੀ ਸੀ। ਇਸ ਲੁੱਟ ਖਸੁੱਟ ਕਾਰਨ ਭਾਰਤ ਦੀ ਜਿਹੜੀ ਆਰਥਿਕ ਸਥਿਤੀ ਆ, ਬਹੁਤ ਖਰਾਬ ਹੋ ਗਈ ਸੀ। ਸੁਤੰਤਰਤਾ ਸਮੇਂ ਭਾਰਤ ਨੂੰ ਕਾਫੀ ਖਰਾਬ ਅਰਥ ਵਿਵਸਥਾ ਬਰਤਾਨਵੀ ਵਿਰਾਸਤ ਦੇ ਵਿੱਚ ਮਿਲੀ। ਭਾਰਤ ਕੋਲ ਅਨਾਜ ਅਤੇ ਹੋਰ ਅਨੇਕਾਂ ਜ਼ਰੂਰੀ ਵਸਤੂਆਂ ਦੀ ਥੁੜ ਸੀ ਅਤੇ ਇਹਨਾਂ ਵਸਤੂਆਂ ਦੀ ਪੂਰਤੀ, ਆਪਣੇ ਉਦਯੋਗਿਕ ਵਿਕਾਸ ਲਈ ਭਾਰਤ ਨੂੰ ਹਰ ਤਰ੍ਹਾਂ ਦੀ ਵਿਦੇਸ਼ੀ ਸਹਾਇਤਾ ਦੀ ਸਖਤ ਜ਼ਰੂਰਤ ਸੀ। ਭਾਰਤ ਜਿੱਥੇ ਅਮਰੀਕਾ, ਬਰਤਾਨੀਆ ਅਤੇ ਪੱਛਮੀ ਦੇਸ਼ਾਂ ਤੋਂ ਸਹਾਇਤਾ ਪ੍ਰਾਪਤ ਕਰਨੀ ਚਾਹੁੰਦਾ ਸੀ, ਉੱਥੇ ਭਾਰਤ ਭੂਤਪੂਰਵ ਸੋਵੀਅਤ ਸੰਘ ਅਤੇ ਦੂਜੇ ਸਾਮਵਾਦੀ ਦੇਸ਼ਾਂ ਕੋਲੋਂ ਸਹਾਇਤਾ ਪ੍ਰਾਪਤ ਕਰਨ ਦਾ ਇੱਛੁਕ ਸੀ। ਵਿਸ਼ਵ ਦੇ ਦੋਨੋਂ ਸ਼ਕਤੀ ਗੁੱਟਾਂ ਕੋਲੋਂ ਸਹਾਇਤਾ ਪ੍ਰਾਪਤ ਕਰਨ ਦੇ ਉਦੇਸ਼ ਨੇ ਭਾਰਤ ਨੂੰ ਗੁੱਟਬੰਦੀ ਤੋਂ ਦੂਰ ਰਹਿਣ ਅਤੇ ਗੁੱਟ ਨਿਰਲੇਪਤਾ ਨੀਤੀ ਗ੍ਰਹਿਣ ਕਰਨ ਲਈ ਪ੍ਰੇਰਿਤ ਕੀਤਾ। ਭਾਰਤ ਇਸ ਸੱਚਾਈ ਤੋਂ ਜਾਣੂ ਸੀ ਕਿ ਵਿਸ਼ਵ ਸ਼ਾਂਤੀ ਅਤੇ ਦੂਜੇ ਦੇਸ਼ਾਂ ਨਾਲ ਮਿੱਤਰਤਾ ਨਾਲ ਸੰਬੰਧ ਉਸਦੇ ਆਰਥਿਕ ਵਿਕਾਸ ਲਈ ਬਹੁਤ ਸਹਾਇਕ ਸਿੱਧ ਹੋ ਸਕਦੇ ਨੇ। ਇਸ ਲਈ ਭਾਰਤ ਨੇ ਸਾਰੇ ਰਾਜਾਂ ਨਾਲ ਮਿੱਤਰਤਾ ਅਤੇ ਵਿਸ਼ਵ ਸ਼ਾਂਤੀ ਨੀਤੀ ਆਪਣੀ ਵਿਦੇਸ਼ ਨੀਤੀ ਦੇ ਪ੍ਰਮੁੱਖ ਆਧਾਰ ਬਣਾਏ ਨੇ। ਹਾਂਜੀ, ਅੱਗੇ ਹੈਗਾ ਆਰਥਿਕ ਤੱਤ ਤੋਂ ਬਾਅਦ ਅੱਗੇ ਹੈਗਾ ਸੈਨਿਕ ਤੱਤ। ਸੈਨਿਕ ਤੱਤਾਂ ਨੇ ਵੀ ਭਾਰਤੀ ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਆ। ਸੁਤੰਤਰਤਾ ਤੋਂ ਪਹਿਲਾਂ ਬਰਤਾਨਵੀ ਸ਼ਾਸਕਾਂ ਨੇ ਭਾਰਤੀ ਸੈਨਾ ਨੂੰ ਆਪਣੇ ਸਾਮਰਾਜੀ ਹਿੱਤਾਂ ਦੇ ਉਦੇਸ਼ਾਂ ਨਾਲ ਸੰਗਠਿਤ ਕੀਤਾ ਸੀ। ਜਦੋਂ ਭਾਰਤ ਸੁਤੰਤਰ ਹੋਇਆ, ਉਸ ਸਮੇਂ ਭਾਰਤੀ ਸੈਨਾ ਸੈਨਿਕ ਦ੍ਰਿਸ਼ਟੀ ਤੋਂ ਕਾਫੀ ਜ਼ਿਆਦਾ ਕਮਜ਼ੋਰ ਸੀ। ਸ਼ੁਰੂ ਤੋਂ ਹੀ ਪਾਕਿਸਤਾਨ ਨੇ ਅਮਰੀਕਾ ਤੋਂ ਸੈਨਿਕ ਸਹਾਇਤਾ ਪ੍ਰਾਪਤ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਇਹ ਅਜਿਹੀ ਹਾਲਤ ਵਿੱਚ ਭਾਰਤ ਲਈ ਆਪਣੀ ਸੈਨਾ ਨੂੰ ਇੱਕ ਪ੍ਰਭਾਵਸ਼ਾਲੀ ਸ਼ਕਤੀ ਦੇ ਰੂਪ ਦੇ ਵਿੱਚ ਸੰਗਠਿਤ ਕਰਨਾ ਜ਼ਰੂਰੀ ਸੀ। ਭਾਰਤ ਵਿਦੇਸ਼ੀ ਨੀਤੀ ਦੇ ਮੁੱਖ ਨਿਰਮਾਤਾ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੁੱਟ ਨਿਰਲੇਪਤਾ ਨੀਤੀ ਦੀ ਚੋਣ ਕੀਤੀ ਤਾਂ ਜੋ ਸੁਤੰਤਰ ਭਾਰਤ ਵਿਸ਼ਵ ਦੇ ਦੋਨੋਂ ਸ਼ਕਤੀ ਗੁੱਟਾਂ ਕੋਲੋਂ ਸੈਨਿਕ ਸਹਾਇਤਾ ਪ੍ਰਾਪਤ ਕਰ ਸਕੇ। ਸੰਖੇਪ ਦੇ ਵਿੱਚ ਭਾਰਤ ਦੇ ਸੈਨਿਕ ਹਿੱਤ ਭਾਰਤੀ ਵਿਦੇਸ਼ੀ ਨੀਤੀ ਨੂੰ ਨਿਰਧਾਰਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਹਾਂਜੀ, ਅੱਗੇ ਹੈਗਾ ਇਤਿਹਾਸਿਕ ਤੱਤ। ਸ਼ਾਂਤੀ ਦਾ ਸਮਰਥਨ ਭਾਰਤ ਦੀ ਇਤਿਹਾਸਿਕ ਪਰੰਪਰਾ। ਪ੍ਰਾਚੀਨ ਕਾਲ ਤੋਂ ਹੀ ਭਾਰਤ ਦੀ ਇਹ ਪਰੰਪਰਾ ਚੱਲੀ ਆ ਰਹੀ ਹੈ। ਜਦੋਂ ਭਾਰਤ ਬਰਤਾਨਵੀ ਗੁਲਾਮੀ ਦੇ ਅਧੀਨ ਸੀ, ਉਸ ਸਮੇਂ ਵੀ ਭਾਰਤੀ ਰਾਸ਼ਟਰੀ ਕਾਂਗਰਸ ਵਿਸ਼ਵ ਸ਼ਾਂਤੀ ਦੀ ਸਥਾਪਨਾ ਸੰਬੰਧੀ ਸਮੇਂ-ਸਮੇਂ 'ਤੇ ਪ੍ਰਸਤਾਵ ਪਾਸ ਕਰਦੀ ਰਹਿੰਦੀ ਸੀ। ਜਦੋਂ ਕਦੀ ਵੀ ਕਿਸੇ ਇੱਕ ਦੇਸ਼ ਨੇ ਦੂਜੇ ਦੇਸ਼ ਉੱਪਰ ਹਮਲਾ ਕੀਤਾ, ਕਾਂਗਰਸ ਨੇ ਪ੍ਰਸਤਾਵ ਪਾਸ ਕਰਕੇ ਉਸ ਹਮਲੇ ਦੀ ਨਿਖੇਧੀ ਕੀਤੀ ਆ। ਇਸ ਤੋਂ ਇਲਾਵਾ ਭਾਰਤੀ ਰਾਸ਼ਟਰੀ ਕਾਂਗਰਸ ਸਾਮਰਾਜਵਾਦ, ਬਸਤੀਵਾਦ ਅਤੇ ਰੰਗ ਭੇਦ ਦੀ ਨੀਤੀ ਦੇ ਵਿਰੁੱਧ ਵੀ ਆਪਣੇ ਵਾਰਸ਼ਿਕ ਸਮਾਗਮਾਂ ਵਿੱਚ ਪ੍ਰਸਤਾਵ ਪਾਸ ਕਰਦੀ ਰਹਿੰਦੀ ਸੀ। ਭਾਰਤ ਦਾ ਸੁਤੰਤਰਤਾ ਅੰਦੋਲਨ ਸਾਮਰਾਜਵਾਦ, ਬਸਤੀਵਾਦ ਅਤੇ ਰੰਗ ਭੇਦ ਦੀ ਨੀਤੀ ਦੇ ਵਿਰੁੱਧ ਸੀ।
ਜਦੋਂ ਭਾਰਤ ਸੁਤੰਤਰ ਹੋਇਆ ਤਾਂ ਸੁਤੰਤਰਤਾ ਅੰਦੋਲਨ ਦੇ ਇਸ ਵਿਰਸੇ ਨੇ ਭਾਰਤੀ ਵਿਦੇਸ਼ੀ ਨੀਤੀ ਨੂੰ ਬਹੁਤ ਹੱਦ ਤੱਕ ਪ੍ਰਭਾਵਿਤ ਕੀਤਾ। ਸਾਮਰਾਜਵਾਦ, ਬਸਤੀਵਾਦ ਅਤੇ ਰੰਗ ਭੇਦ ਦੀ ਨੀਤੀ ਦੀ ਵਿਰੋਧਤਾ ਅਤੇ ਰਾਸ਼ਟਰੀ ਸੁਤੰਤਰਤਾ ਲਈ ਸੰਘਰਸ਼ ਕਰ ਰਹੇ ਲੋਕਾਂ ਦਾ ਸਮਰਥਨ ਭਾਰਤੀ ਵਿਦੇਸ਼ੀ ਨੀਤੀ ਦੇ ਮੁੱਖ ਲੱਛਣ ਨੇ ਅਤੇ ਇਹ ਲੱਛਣ ਬਰਤਾਨਵੀ ਸ਼ਾਸਨ ਕਾਲ ਦੇ ਇਤਿਹਾਸਿਕ ਪ੍ਰਭਾਵਾਂ ਦੀ ਦੇਣ ਨੇ। ਹਾਂਜੀ, ਅੱਗੇ ਹੈਗਾ ਰਾਸ਼ਟਰੀ ਹਿੱਤ, ਨੈਸ਼ਨਲ ਇੰਟਰਸਟ। ਹਰੇਕ ਦੇਸ਼ ਦੀ ਵਿਦੇਸ਼ ਨੀਤੀ ਦਾ ਮੁੱਖ ਉਦੇਸ਼ ਰਾਸ਼ਟਰੀ ਹਿੱਤਾਂ ਦੀ ਸੁਰੱਖਿਆ ਅਤੇ ਰਾਸ਼ਟਰੀ ਹਿੱਤਾਂ ਦਾ ਵਿਕਾਸ ਕਰਨਾ ਹੁੰਦਾ। ਅਸਲ ਦੇ ਵਿੱਚ ਇਸ ਤੱਥ ਨੇ ਹੀ ਭਾਰਤੀ ਵਿਦੇਸ਼ੀ ਨੀਤੀ ਨੂੰ ਵਿਸ਼ੇਸ਼ ਦਿਸ਼ਾ ਪ੍ਰਦਾਨ ਕੀਤੀ ਆ। ਭਾਰਤ ਰਾਸ਼ਟਰ ਮੰਡਲ, ਕਾਮਨਵੈਲਥ ਆਫ ਨੇਸ਼ਨਸ ਅਤੇ ਸੰਯੁਕਤ ਰਾਸ਼ਟਰ, ਯੂਨਾਈਟਿਡ ਨੇਸ਼ਨਸ ਦਾ ਮੈਂਬਰ ਆ। ਗੁਲਾਮ ਭਾਰਤ ਵੀ ਇਹਨਾਂ ਸੰਸਥਾਵਾਂ ਦਾ ਮੈਂਬਰ ਸੀ ਅਤੇ ਇਹਨਾਂ ਸੰਸਥਾਵਾਂ ਦੀ ਮੈਂਬਰੀ ਨੂੰ ਜਾਰੀ ਰੱਖਣਾ ਸੁਤੰਤਰ ਭਾਰਤ ਦੇ ਰਾਸ਼ਟਰੀ ਹਿੱਤਾਂ ਵਿੱਚ ਸੀ ਅਤੇ ਇਸੇ ਕਰਕੇ ਸੁਤੰਤਰ ਭਾਰਤ ਨੇ ਇਹਨਾਂ ਸੰਸਥਾਵਾਂ ਦੀ ਮੈਂਬਰੀ ਨੂੰ ਵੀ ਜਾਰੀ ਰੱਖਿਆ। ਅਤੇ ਰਾਸ਼ਟਰੀ ਹਿੱਤ ਇਹ ਮੰਗ ਕਰਦੇ ਸੀ ਕਿ ਭਾਰਤ ਵਿਸ਼ਵ ਦੀ ਗੁੱਟ ਨੀਤੀ ਤੋਂ ਦੂਰ ਰਹੇ, ਕਿਉਂਕਿ ਨਵ ਸੁਤੰਤਰ ਭਾਰਤ ਲਈ ਗੁੱਟਬੰਦੀ ਦੀ ਨੀਤੀ ਬੜੀ ਹਾਨੀਕਾਰਕ ਸਿੱਧ ਹੋਣੀ ਸੀ। ਇਸ ਲਈ ਰਾਸ਼ਟਰੀ ਹਿੱਤਾਂ ਨੂੰ ਮੁੱਖ ਰੱਖ ਕੇ ਭਾਰਤ ਨੇ ਗੁੱਟ ਨਿਰਲੇਪਤਾ ਨੀਤੀ ਗ੍ਰਹਿਣ ਕੀਤੀ ਅਤੇ ਭਾਰਤੀ ਵਿਦੇਸ਼ੀ ਨੀਤੀ ਦੇ ਦੂਜੇ ਲੱਛਣ ਰਾਸ਼ਟਰੀ ਹਿੱਤਾਂ ਦੀ ਸੁਰੱਖਿਆ ਅਤੇ ਵਿਕਾਸ ਦੇ ਤੱਤ ਤੋਂ ਪ੍ਰਭਾਵਿਤ ਹੋਏ ਨੇ। ਅੱਗੇ ਹੈਗਾ ਅੰਤਰਰਾਸ਼ਟਰੀ ਸਥਿਤੀ ਦਾ ਪ੍ਰਭਾਵ, ਇਨਫਲੂਐਂਸ ਆਫ ਇੰਟਰਨੈਸ਼ਨਲ ਪੋਜੀਸ਼ਨ। ਸੰਸਾਰ ਦੇ ਦੂਜੇ ਯੁੱਧ ਮਗਰੋਂ ਸੰਸਾਰ ਦੋ ਜਿਹੜੇ ਵੱਡੇ ਸ਼ਕਤੀ ਗੁੱਟਾਂ ਵਿੱਚ ਵੰਡਿਆ ਗਿਆ ਸੀ ਅਤੇ ਇੱਕ ਗੁੱਟ ਭੂਤਪੂਰਵ ਸੋਵੀਅਤ ਸੰਘ ਅਤੇ ਦੂਜਾ ਅਮਰੀਕਾ ਦੀ ਅਗਵਾਈ ਅਧੀਨ ਕੰਮ ਕਰ ਰਿਹਾ ਸੀ ਅਤੇ ਦੋਨੋਂ ਗੁੱਟਾਂ ਵਿੱਚ ਗੰਭੀਰ ਸ਼ੀਤ ਯੁੱਧ, ਕੋਲਡ ਵਾਰ ਚੱਲ ਰਿਹਾ ਸੀ। ਉਸ ਸਮੇਂ ਵਿਸ਼ਵ ਦੋਨੋਂ ਵੱਡੀਆਂ ਤਾਕਤਾਂ ਅੰਤਰਰਾਸ਼ਟਰੀ ਖੇਤਰ ਵਿੱਚ ਆਪਣੇ ਆਪਣੇ ਪ੍ਰਭਾਵ ਦਾ ਵਿਸਥਾਰ ਕਰਨ ਵਿੱਚ ਲੱਗੀਆਂ ਹੋਈਆਂ ਸੀ। ਇਸ ਉਦੇਸ਼ ਲਈ ਦੋਨੋਂ ਗੁੱਟਾਂ ਵੱਲੋਂ ਸਮੂਹਿਕ ਸੈਨਿਕ ਸਮਝੌਤੇ ਵੀ ਕੀਤੇ ਜਾ ਰਹੇ ਸੀ ਅਤੇ ਅਜਿਹੇ ਸੈਨਿਕ ਸਮਝੌਤਿਆਂ ਦੇ ਕਾਰਨ ਅੰਤਰਰਾਸ਼ਟਰੀ ਸਥਿਤੀ ਵਿੱਚ ਤਣਾਅ ਵੱਧਦਾ ਜਾ ਰਿਹਾ ਸੀ। ਅਜਿਹੀ ਸਥਿਤੀ ਨੇ ਭਾਰਤੀ ਵਿਦੇਸ਼ੀ ਨੀਤੀ ਨੂੰ ਨਿਰਧਾਰਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਆ। ਅਤੇ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਦੂਜੇ ਭਾਰਤੀ ਨੇਤਾਵਾਂ ਨੂੰ ਇਹ ਵਿਸ਼ਵਾਸ ਹੋ ਚੁੱਕਿਆ ਸੀ ਕਿ ਗੁੱਟਬੰਦੀ ਨੀਤੀ ਤੋਂ ਦੂਰ ਰਹੇ ਬਿਨਾਂ ਵੱਧ ਰਹੇ ਅੰਤਰਰਾਸ਼ਟਰੀ ਤਣਾਅ ਦੇ ਪ੍ਰਭਾਵਾਂ ਤੋਂ ਭਾਰਤ ਨੂੰ ਬਚਾਇਆ ਨਹੀਂ ਜਾ ਸਕਦਾ। ਇਸ ਲਈ ਭਾਰਤੀ ਨੇਤਾਵਾਂ ਨੇ ਗੁੱਟਬੰਦੀ ਤੋਂ ਦੂਰ ਰਹਿਣ ਅਤੇ ਗੁੱਟ ਨਿਰਲੇਪਤਾ ਨੀਤੀ ਦੀ ਚੋਣ ਕੀਤੀ।
ਹਾਂਜੀ, ਅੱਗੇ ਹੈਗਾ ਨੇਤਾਵਾਂ ਦੇ ਵਿਅਕਤੀਤਵ ਦਾ ਪ੍ਰਭਾਵ। ਭਾਰਤੀ ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਨ ਵਿੱਚ ਕੁਛ ਨੇਤਾਵਾਂ ਦੇ ਵਿਅਕਤੀਤਵ
Personality, influence of the personality of the leaders, ਉਹਨੇ ਵੀ ਕਾਫੀ ਜ਼ਿਆਦਾ ਪ੍ਰਭਾਵ ਹੈ। ਸੁਤੰਤਰਤਾ ਤੋਂ ਪਹਿਲਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਅਗਵਾਈ ਅਧੀਨ ਭਾਰਤੀਆਂ ਦੀ ਆਪਣੀ ਸਰਕਾਰ ਬਣ ਚੁੱਕੀ ਸੀ ਅਤੇ ਇਹ ਸਰਕਾਰ 2 ਸਤੰਬਰ 1946 ਈਸਵੀ ਨੂੰ ਹੋਂਦ ਦੇ ਵਿੱਚ ਆਈ ਅਤੇ ਇਸ ਸਰਕਾਰ ਦੇ ਵਿਦੇਸ਼ੀ ਵਿਭਾਗ ਦੇ ਮੋਢੀ ਪੰਡਿਤ ਜਵਾਹਰ ਲਾਲ ਨਹਿਰੂ ਸੀ ਅਤੇ ਪੰਡਿਤ ਜੀ ਨਿੱਜੀ ਤੌਰ 'ਤੇ ਵਿਚਾਰ ਰੱਖਦੇ ਸੀ ਕਿ ਗੁੱਟਬੰਦੀ ਨੀਤੀ ਨੂੰ ਭਾਰਤ ਨੂੰ ਨਸ਼ਟ ਕਰ ਦਊਗੀ। ਇਸੇ ਲਈ ਉਹਨਾਂ ਨੇ 1946 ਵਿੱਚ ਹੀ ਇਹ ਐਲਾਨ ਕਰ ਦਿੱਤਾ ਸੀ ਕਿ ਭਾਰਤ ਵਿਸ਼ਵ ਦੇ ਕਿਸੇ ਵੀ ਗੁੱਟ ਵਿੱਚ ਸ਼ਾਮਲ ਨਹੀਂ ਹੋਊਗਾ। ਪੰਡਿਤ ਜੀ ਦਾ ਇਹ ਦ੍ਰਿੜ ਵਿਸ਼ਵਾਸ ਸੀ ਕਿ ਮਹੱਤਵਪੂਰਨ ਅੰਤਰਰਾਸ਼ਟਰੀ ਸੰਸਥਾਵਾਂ ਵਿੱਚ ਰਹਿ ਕੇ ਭਾਰਤ ਵਿਸ਼ਵ ਰਾਜਨੀਤੀ ਵਿੱਚ ਆਪਣਾ ਸਤਿਕਾਰਯੋਗ ਸਥਾਨ ਬਣਾ ਸਕਦਾ ਅਤੇ ਇਸ ਲਈ ਉਹਨਾਂ ਨੇ 1946 ਵਿੱਚ ਹੀ ਇਹ ਐਲਾਨ ਕੀਤਾ ਸੀ ਕਿ ਭਾਰਤ ਸੰਯੁਕਤ ਰਾਸ਼ਟਰ ਅਤੇ ਸੰਯੁਕਤ ਰਾਸ਼ਟਰ ਸੰਘ ਅਤੇ ਰਾਸ਼ਟਰ ਮੰਡਲ ਦਾ ਮੈਂਬਰ ਬਣਿਆ ਰਹੂਗਾ। ਸੁਤੰਤਰਤਾ ਮਗਰੋਂ ਪੰਡਿਤ ਜੀ ਹੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅਤੇ ਪੰਡਿਤ ਜੀ ਹੀ ਸੁਤੰਤਰ ਭਾਰਤ ਦੇ ਪਹਿਲੇ ਵਿਦੇਸ਼ ਮੰਤਰੀ ਸੀ ਅਤੇ ਲਗਭਗ 17 ਸਾਲ ਉਹ ਇਹਨਾਂ ਦੋਨਾਂ ਪਦਵੀਆਂ ਉੱਪਰ ਰਹੇ। ਭਾਰਤੀ ਵਿਦੇਸ਼ੀ ਨੀਤੀ ਨੂੰ ਨਿਰਧਾਰਿਤ ਕਰਨ ਵਿੱਚ ਪੰਡਿਤ ਜੀ ਦੇ ਵਿਅਕਤੀਤਵ ਦਾ ਬਹੁਤ ਵੱਡਾ ਹੱਥ ਸੀ। ਗੁੱਟ ਨਿਰਲੇਪਤਾ ਨੀਤੀ ਨੂੰ ਜਨਮ ਦੇਣ ਵਾਲਿਆਂ ਵਿੱਚ ਹੀ ਪੰਡਿਤ ਜੀ ਦਾ ਨਾਂ ਸ਼ਾਮਲ ਸੀ ਅਤੇ ਨਹਿਰੂ ਜੀ ਮਗਰੋਂ ਸਾਰੇ ਹੀ ਪ੍ਰਧਾਨ ਮੰਤਰੀ ਗੁੱਟ ਨਿਰਲੇਪਤਾ ਨੀਤੀ ਨੂੰ ਭਾਰਤ ਲਈ ਉਚਿਤ ਸਮਝਿਆ ਅਤੇ ਇਸ ਨੀਤੀ ਨੂੰ ਜਾਰੀ ਰੱਖਿਆ। ਨੈਕਸਟ ਹੈਗਾ ਸੰਵਿਧਾਨਿਕ ਵਿਵਸਥਾ। ਵਿਦੇਸ਼ੀ ਨੀਤੀ ਨਾਲ ਸੰਬੰਧਿਤ ਕੁਝ ਵਿਵਸਥਾਵਾਂ ਭਾਰਤੀ ਸੰਵਿਧਾਨ ਦੇ ਅਨੁਛੇਦ ਆਰਟੀਕਲ 51 ਦੇ ਵਿੱਚ ਦਰਜ ਨੇ। 50 ਆਰਟੀਕਲ 1 'ਚ ਕਿਹਾ ਗਿਆ, ਰਾਜ ਅੰਤਰਰਾਸ਼ਟਰੀ ਸ਼ਾਂਤੀ ਤੇ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਦਾ ਯਤਨ ਕਰੇਗਾ। ਰਾਜ ਦੂਜੇ ਰਾਜਾਂ ਨਾਲ ਉਚਿਤ ਤੇ ਨਿਆਂਪੂਰਨ ਸੰਬੰਧ ਬਣਾਉਣ ਦਾ ਯਤਨ ਕਰੇਗਾ। ਰਾਜ ਅੰਤਰਰਾਸ਼ਟਰੀ ਕਾਨੂੰਨ, ਅੰਤਰਰਾਸ਼ਟਰੀ ਸੰਧੀਆਂ ਤੇ ਸਮਝੌਤੇ ਲਈ ਸਨਮਾਨ ਵਿਕਸਿਤ ਕਰਨ ਦਾ ਯਤਨ ਕਰੂਗਾ। ਰਾਜ ਇਸ ਗੱਲ ਨੂੰ ਉਤਸ਼ਾਹਿਤ ਕਰੇਗਾ ਕਿ ਅੰਤਰਰਾਸ਼ਟਰੀ ਝਗੜਿਆਂ ਨੂੰ ਸਾਲਸੀ ਦੇ ਸਾਧਨ ਦੁਆਰਾ ਹੱਲ ਕੀਤਾ ਜਾਵੇ ਅਤੇ ਇਹ ਸੰਵਿਧਾਨਿਕ ਵਿਵਸਥਾ ਭਾਰਤੀ ਵਿਦੇਸ਼ੀ ਨੀਤੀ ਦੀਆਂ ਮਹੱਤਵਪੂਰਨ ਵਿਸ਼ੇਸ਼ਤਾਵਾਂ ਨੇ। ਇਸ ਤਰ੍ਹਾਂ ਇਹਨਾਂ ਸੰਵਿਧਾਨਿਕ ਵਿਵਸਥਾਵਾਂ ਨੇ ਵੀ ਭਾਰਤੀ ਵਿਦੇਸ਼ੀ ਨੀਤੀ ਨੂੰ ਪ੍ਰਭਾਵਿਤ ਕੀਤਾ। ਅਤੇ ਅੱਗੇ ਹੈਗਾ ਕਨਕਲੂਜ਼ਨ। ਸੋ ਇਹ ਸੀ ਤੁਹਾਡਾ ਟੌਪਿਕ ਵਿਦੇਸ਼ ਨੀਤੀ ਵਾਲਾ। ਵਿਦੇਸ਼ ਨੀਤੀ ਦੇ ਨਿਰਧਾਰਿਤ ਤੱਤ ਆਪਾਂ ਨੇ ਕੀਤੇ ਨੇ। ਪਹਿਲਾਂ ਆਪਾਂ ਨੇ ਜਿਹੜੇ ਕਿ ਇਸਦੇ ਸਿਧਾਂਤ ਕੀਤੇ ਨੇ ਪਹਿਲੀ ਵੀਡੀਓ ਦੇ ਵਿੱਚ। ਨੈਕਸਟ ਵੀਡੀਓ 'ਚ ਆਪਾਂ ਨੈਕਸਟ ਟੌਪਿਕ ਲੈ ਕੇ ਆਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਗਰ ਤੁਸੀਂ ਜਿੰਨੇ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋਗੇ, ਮੈਨੂੰ ਵੀ ਉਨੀ ਮੋਟੀਵੇਸ਼ਨ ਮਿਲਦੀ ਆ। ਸੋ ਪਲੀਜ਼ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਵੀ, ਬਾਕੀ ਬੱਚਿਆਂ ਨੂੰ ਵੀ ਸਮੈਸਟਰ ਜਿਵੇਂ ਸੈਕਿੰਡ ਦੀ ਆਲਰੇਡੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ ਆਪਾਂ ਨੇ ਅਤੇ 6th semester ਦੇ ਵੀ ਆਪਾਂ ਅਪਲੋਡ ਕਰ ਰਹੇ ਹਾਂ। ਸੋ ਉਹਨਾਂ ਬੱਚਿਆਂ ਨੂੰ ਵੀ ਨਾਲ ਆਪਣੇ ਜਿਹੜੇ ਕਿ ਚੈਨਲ ਦੇ ਨਾਲ ਜੋੜੋ। Thanks.